ਲਾਈਵ। ਐਤਕੀ ਪਹਿਲੀ ਵਾਰ ਹੋਣ ਵਾਲਾ ਕਿ ਪੰਜਾਬ ਲੋਕ ਸਭਾ ਦੀਆਂ ਚੋਣਾਂ ਵਿੱਚ ਤਿੰਨ ਗੱਲਾਂ ਅਜਿਹੀਆਂ ਹੋਣਗੀਆਂ ਜਿਹੜੀਆਂ ਪਹਿਲਾਂ ਕਦੇ ਨਹੀਂ ਹੋਈਆਂ।
70 ਦਿਨ ਜਿਹੜੀ ਹੈਗੀ ਆ ਲਗਾਤਾਰ ਕੰਪੇਨ ਚਲਾਉਣੀ ਤੇ ਵਾਦ ਵਿਵਾਦ ਤੋਂ ਬਚ ਕੇ ਰਹਿਣਾ, ਇਹ ਕਾਫੀ ਵੱਡਾ ਮਤਲਬ ਚੈਲੰਜ ਹੋਊਗਾ ਪਾਰਟੀਆਂ ਲਈ ਵੀ ਤੇ ਉਹਦੇ ਉਮੀਦਵਾਰਾਂ ਲਈ ਵੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਪੰਜਾਬ ਦੇ ਵਿੱਚ ਐਤਕੀ ਸੱਤਵੇਂ ਗੇੜ ਵਿੱਚ ਚੋਣਾਂ ਹੋਣੀਆਂ ਤੇ ਸੱਤਵੇਂ ਗੇੜ ਵਿੱਚ ਚੋਣਾਂ ਹੋਣ ਕਰਕੇ ਪੰਜਾਬ ਦੇ ਵਿੱਚ ਇਸ ਵਾਰੀ ਇਹ ਪਹਿਲੀ ਵਾਰੀ ਤਿੰਨ ਗੱਲਾਂ ਸਾਹਮਣੇ ਹੋਣਗੀਆਂ, ਜਿਨ੍ਹਾਂ ਵਿੱਚ ਇੱਕ ਤਾਂ ਉਮੀਦਵਾਰਾਂ ਦੀਆਂ ਥਕਾਵਟਾਂ ਜਿਹੜੀਆਂ ਉਹ ਵਧਣਗੀਆਂ, ਇੱਕ ਮਹੀਨਾ ਹੋਰ, 30 ਦਿਨ ਹੋਰ ਥਕਾਵਟ ਵਧੇਗੀ ਤੇ ਵੋਟਰਾਂ ਨੂੰ 30 ਦਿਨ ਹੋਰ ਮੌਜਾਂ ਲੱਗਣਗੀਆਂ। ਦੂਜੀ ਇੱਕ ਹੋਰ ਵੱਡੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਉਮੀਦਵਾਰਾਂ ਦਾ ਖਰਚਾ ਵੀ ਵਧੇਗਾ ਐਤਕੀ ਇਹਨਾਂ ਵੋਟਾਂ ਦੇ ਵਿੱਚ, ਕਿਉਂਕਿ ਸਮਾਂ ਇੰਨਾ ਦਿੱਤਾ ਗਿਆ ਹੈ, ਇੱਕ ਮਹੀਨਾ ਪਹਿਲਾਂ ਨਾਲੋਂ ਲੇਟ ਹੋ ਗਈਆਂ ਚੋਣਾਂ। ਤੇ ਇੱਕ ਜਿਹੜੀ ਖਾਸ ਗੱਲ ਇਹ ਆ ਕਿ ਐਤਕੀ ਨਤੀਜਿਆਂ ਲਈ ਉਮੀਦਵਾਰਾਂ ਨੂੰ, ਪੰਜਾਬ ਦੇ ਉਮੀਦਵਾਰਾਂ ਨੂੰ ਪਿਛਲੀ ਵਾਰ ਵਾਂਗੂ ਇੱਕ ਮਹੀਨਾ ਇੰਤਜ਼ਾਰ ਨਹੀਂ ਕਰਨਾ ਪਵੇਗਾ। ਉਹਨਾਂ ਦੀਆਂ ਧੜਕਣਾਂ ਐਤਕੀ ਇੱਕ ਮਹੀਨਾ ਤੇਜ਼ ਨਹੀਂ ਰਹਿਣਗੀਆਂ, ਬਲਕਿ ਦੋ ਕੁ ਦਿਨ ਹੀ ਰਹਿਣਗੀਆਂ। ਇੱਕ ਦਿਨ ਥਕਾਵਟ ਲਾਹੁਣ ਤੇ ਲੱਗ ਜਾਣਾ ਤੇ ਉਸ ਤੋਂ ਬਾਅਦ ਤੀਸਰੇ ਦਿਨ ਨਾਲ ਦੀ ਨਾਲ ਗਿਣਤੀ ਸ਼ੁਰੂ ਹੋ ਜਾਣੀ ਆ, ਨਤੀਜੇ ਆ ਜਾਣੇ ਆ। ਯਾਨੀ ਐਤਕੀ ਪਹਿਲੀ ਵਾਰ ਹੋਣ ਵਾਲਾ ਕਿ ਪੰਜਾਬ ਲੋਕ ਸਭਾ ਦੀਆਂ ਚੋਣਾਂ ਵਿੱਚ ਤਿੰਨ ਗੱਲਾਂ ਅਜਿਹੀਆਂ ਹੋਣਗੀਆਂ ਜਿਹੜੀਆਂ ਪਹਿਲਾਂ ਕਦੇ ਨਹੀਂ ਹੋਈਆਂ, ਪਹਿਲੀ ਵਾਰੀ ਹੋਣਗੀਆਂ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ।
ਟੋਟਲ ਜਿਹੜੇ ਹੈਗੇ 7 ਫੇਜ਼ ਹੋਣਗੇ ਔਰ ਇਹ ਪਹਿਲੀ ਵਾਰੀ ਹੈ ਕਿ ਪੰਜਾਬ ਜਿਹੜਾ ਹੈਗਾ ਉਹ ਲਾਸਟ ਫੇਜ਼ ਦੇ ਵਿੱਚ ਰੱਖਿਆ ਗਿਆ। ਸਭ ਤੋਂ ਲਾਸਟ ਜਿਹੜਾ ਫੇਜ਼ ਆ ਉਹਦੇ 'ਚ 1 ਜੂਨ 2024 ਨੂੰ ਜਿਹੜੇ ਹੈਗੇ ਪੰਜਾਬ ਦੇ ਵਿੱਚ ਲੋਕ ਸਭਾ ਦੇ 13 ਸੀਟਾਂ ਲਈ ਵੋਟਾਂ ਪੈਣਗੀਆਂ ਤੇ 4 ਜੂਨ ਨੂੰ ਜਿਹੜਾ ਹੈਗਾ ਇਹਦਾ ਰਿਜ਼ਲਟ ਡਿਕਲੇਅਰ ਹੋਊਗਾ। ਉਹਦੇ 'ਚ ਜਿਹੜੀ ਇੰਟਰਸਟਿੰਗ ਗੱਲ ਇਹ ਰਹੂਗੀ ਕਿ ਪਹਿਲਾਂ ਪੰਜਾਬ ਦੇ ਉਮੀਦਵਾਰਾਂ ਨੂੰ ਲੰਮਾ ਸਮਾਂ ਜਿਹੜਾ ਇੰਤਜ਼ਾਰ ਕਰਨਾ ਪੈਂਦਾ ਸੀ ਇਲੈਕਸ਼ਨਾਂ ਦਾ, ਰਿਜ਼ਲਟ ਦਾ, ਉਹ ਨਹੀਂ ਕਰਨਾ ਪਊਗਾ ਕਿਉਂਕਿ 1 ਜੂਨ ਨੂੰ ਇਲੈਕਸ਼ਨ ਕੰਪਲੀਟ ਹੋਣਗੇ ਤੇ 4 ਜੂਨ ਨੂੰ ਜਿਹੜਾ ਹੈਗਾ ਉਹ ਰਿਜ਼ਲਟ ਡਿਕਲੇਅਰ ਹੋ ਜਾਊਗਾ। ਪਰ ਇਹਦੇ ਨਾਲ ਹੀ ਉਮੀਦਵਾਰਾਂ ਲਈ ਇੱਕ ਜਿਹੜੀ ਹੈਗੀ ਆ ਉਹ ਸੰਕਟ ਦੀ ਘੜੀ ਕਹਿ ਲਓ ਜਾਂ ਐਂ ਕਹਿ ਲਓ ਕਿ ਉਹਨਾਂ ਲਈ ਇੱਕ ਜਿਹੜਾ ਤਿੱਖਾ ਸਮਾਂ ਉਹ ਕਾਫੀ ਲੰਮਾ ਚੱਲੂਗਾ। ਅੱਜ ਕਰੀਬ 72 ਦਿਨ ਪਏ ਹੈਗੇ ਆ ਇਲੈਕਸ਼ਨ ਹੋਣ ਦੇ ਵਿੱਚ ਤੇ ਆਮ ਆਦਮੀ ਪਾਰਟੀ ਨੇ ਜਿਹੜੇ ਆਪਦੇ ਉਮੀਦਵਾਰ ਐਲਾਨ ਵੀ ਦਿੱਤੇ ਆ। 70 ਦਿਨ ਜਿਹੜੀ ਹੈਗੀ ਆ ਲਗਾਤਾਰ ਕੰਪੇਨ ਚਲਾਉਣੀ ਤੇ ਵਾਦ ਵਿਵਾਦ ਤੋਂ ਬਚ ਕੇ ਰਹਿਣਾ, ਇਹ ਕਾਫੀ ਵੱਡਾ ਮਤਲਬ ਚੈਲੰਜ ਹੋਊਗਾ ਪਾਰਟੀਆਂ ਲਈ ਵੀ ਤੇ ਉਹਦੇ ਉਮੀਦਵਾਰਾਂ ਲਈ ਵੀ। ਔਰ ਇਹ ਇਸ ਵਾਰੀ ਜਿਹੜੀ ਹੈਗੀ ਲੋਕ ਸਭਾ ਚੋਣ Faridkot ਜਿਹੜੇ ਪੰਜਾਬ ਦੇ ਜਿਹੜੇ ਮੈਂਬਰ ਹੋਣਗੇ, ਉਮੀਦਵਾਰ ਹੋਣਗੇ ਲੋਕ ਸਭਾ ਲਈ, ਉਹਨਾਂ ਲਈ ਕਾਫੀ ਮਹਿੰਗੀ ਵੀ ਹੋਊਗੀ। ਜਿਹੜੀਆਂ ਵੱਡੀਆਂ ਪਾਰਟੀਆਂ ਹੈਗੀਆਂ, ਜਿਹੜਾ ਜੋ ਪਿਛਲਾ ਤਜਰਬਾ ਹੈਗਾ ਕਿ ਭਾਵੇਂ ਉਹ ਕਾਂਗਰਸ ਆ, ਭਾਵੇਂ ਅਕਾਲੀ ਸੀ, ਭਾਵੇਂ ਬੀਜੇਪੀ ਸੀ, ਉਹ ਇਹ ਮੰਨਦੇ ਸੀ ਕਿ ਲੋਕ ਸਭਾ ਉਮੀਦਵਾਰ ਦਾ ਇੱਕ ਦਿਨ ਦਾ ਜਿਹੜਾ ਖਰਚਾ ਹੈਗਾ ਉਹ ਲੱਖਾਂ ਦੇ ਵਿੱਚ ਹੈਗਾ। ਤਾਂ ਇੰਨਾ ਚਿਰ ਆਪਦੇ ਜਿਹੜੇ ਸਪੋਰਟਰ ਸਾਂਭ ਕੇ ਰੱਖਣੇ ਹੈਗੇ ਤੇ ਪ੍ਰਚਾਰ ਕਰਨਾ, ਇਹ ਇੱਕ ਕਾਫੀ ਵੱਡਾ ਉਹਨਾਂ ਲਈ ਇਸ਼ੂ ਹੋਊਗਾ।
ਉਹਦੇ ਨਾਲ ਹੀ ਇੱਕ ਇਹ ਵੀ ਹੋ ਸਕਦਾ ਕਿ ਜਿਵੇਂ ਹੁਣ ਇਹ ਸੰਭਾਵਨਾ ਲਾਈ ਜਾ ਰਹੀ ਹੈ ਕਿ ਤਿੰਨੇ ਪਾਰਟੀਆਂ ਨਵੇਂ ਉਮੀਦਵਾਰ ਦੇ ਰਹੀਆਂ ਹੈਗੀਆਂ। ਆਮ ਆਦਮੀ ਪਾਰਟੀ ਨੇ ਕਰਨਜੀਤ ਅਨਮੋਲ ਨੂੰ ਦਿੱਤਾ ਹੈਗਾ, ਉਹਦੇ ਲਈ ਸ਼ਾਇਦ ਇਸ ਤਰ੍ਹਾਂ ਦਾ ਕੁਛ ਫਾਇਦੇ ਵਾਲੀ ਗੱਲ ਇਹ ਵੀ ਹੋ ਸਕਦੀ ਹੈ ਕਿ ਉਹ Faridkot ਲੋਕ ਸਭਾ ਹਲਕੇ ਦੇ ਲਗਭਗ 9 ਵਿਧਾਨ ਸਭਾ ਹਲਕੇ ਹੈ ਤੇ 543 ਪਿੰਡ ਹੈਗੇ ਹੈ, ਤਾਂ ਉਹਨੂੰ ਆਵਦੀ ਕੰਪੇਨ ਕਰਨ ਲਈ ਥੋੜ੍ਹਾ ਜਿਹਾ ਟਾਈਮ ਜਿਹੜਾ ਹੈਗਾ ਖੁੱਲ੍ਹਾ ਮਿਲ ਗਿਆ ਹੈਗਾ। ਜਿਹੜਾ ਫਸਟ ਫੇਜ਼ ਆ ਉਹ 19 ਅਪ੍ਰੈਲ ਦਾ ਹੈਗਾ, ਜਿਹਦੇ 'ਚ ਕੋਈ ਵੀ ਸਮਾਂ ਨਹੀਂ ਬਚਿਆ। ਇਸ ਕਰਕੇ ਜਿੱਥੇ ਉਮੀਦਵਾਰਾਂ ਲਈ ਇਹ ਇਲੈਕਸ਼ਨ ਕਾਫੀ ਮਹਿੰਗੀ ਹੋਣ ਦੀ ਸੰਭਾਵਨਾ ਲੱਗਦੀ ਹੈ, ਉੱਥੇ ਜੇ ਜਿਹੜੀ ਪਾਰਟੀ ਨਵਾਂ ਉਮੀਦਵਾਰ ਉਤਾਰੂਗੀ ਉਹਨੂੰ ਉਹਦਾ ਪ੍ਰਚਾਰ ਕਰਨ ਦਾ ਜਿਹੜਾ ਹੈਗਾ ਉਹ ਵੱਧ ਟਾਈਮ ਵੀ ਮਿਲੂਗਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।